ਪਿਆਰੇ ਸਰੋਤਿਓ, ਅੱਜ ਆਪਾਂ ਵਿਚਾਰਵਾਦ ਦੀਆਂ ਵਿਸ਼ੇਸ਼ਤਾਵਾਂ ਜੋ ਦਾ ਭਾਗ ਦੂਜਾ, ਉਸ ਬਾਰੇ ਵਿਚਾਰ ਕਰਾਂਗੇ। Characteristics of idealism ਕੀ ਹਨ? ਜਿਵੇਂ ਪਹਿਲਾਂ ਆਪਾਂ ਸੰਸਾਰ ਦੀ ਮਸ਼ੀਨੀ ਵਿਆਖਿਆ, ਸੰਸਾਰ ਦੀ ਪ੍ਰਯੋਜਨਾਤਮਕ ਵਿਆਖਿਆ, ਈਸ਼ਵਰਵਾਦ ਵਿੱਚ ਵਿਸ਼ਵਾਸ, ਮਨੁੱਖ ਇਸ ਸੰਸਾਰ ਦਾ ਕੇਂਦਰ, ਏਕਤਾ ਦੀ ਧਾਰਨਾ ਬਾਰੇ ਗੱਲ ਕੀਤੀ ਸੀ। ਅੱਜ ਆਪਾਂ ਵਿਚਾਰਵਾਦ ਦੀਆਂ ਵਿਸ਼ੇਸ਼ਤਾਵਾਂ ਦੇ ਵਿੱਚ ਅਧਿਆਤਮਵਾਦ ਜਿਹੜਾ ਸਪਿਰਚੁਅਲਿਜ਼ਮ ਬਾਰੇ ਗੱਲ ਕਰਾਂਗੇ। ਮਨੁੱਖ ਦੇ ਮਨ ਅਤੇ ਇਸ ਵਿਚਲੇ ਵਿਚਾਰ ਨੂੰ ਇੰਨੀ ਮਹੱਤਤਾ ਦਿੰਦਿਆਂ ਵਿਚਾਰਵਾਦੀ ਇਹ ਤੱਥ ਵੀ ਸਪਸ਼ਟ ਕਰ ਰਹੇ ਹਨ ਕਿ ਉਹ ਅਧਿਆਤਮਕਵਾਦ ਵਿੱਚ ਵਿਸ਼ਵਾਸ ਕਰਦੇ ਹਨ। ਅਧਿਆਤਮਵਾਦ ਤੋਂ ਭਾਵ ਹੈ ਉਹ ਦ੍ਰਿਸ਼ਟੀਕੋਣ ਜਿਸ ਅਨੁਸਾਰ ਸਭ ਕੁਝ ਅਧਿਆਤਮਕ ਹੈ। ਆਤਮਾ ਦੇ ਰਹੱਸ ਸੰਬੰਧੀ ਵਿਚਾਰ ਨੂੰ ਅਧਿਆਤਮਵਾਦ ਕਹਿੰਦੇ ਹਨ। ਵਿਚਾਰਾਂ ਜਾਂ ਆਤਮਾ ਨੂੰ ਮਹੱਤਵਪੂਰਨ ਸਮਝਣ ਤੋਂ ਭਾਵ ਹੈ ਕਿ ਅਸੀਂ ਰਹੱਸਵਾਦ ਵਿੱਚ ਵਿਸ਼ਵਾਸ ਰੱਖਦੇ ਹਾਂ। ਵਿਚਾਰਵਾਦੀ ਅਧਿਆਤਮਵਾਦ ਨੂੰ ਮੰਨਦੇ ਹਨ, ਇਸ ਲਈ ਉਹ ਕੁਝ ਅਰਥਾਂ ਵਿੱਚ ਰਹੱਸਵਾਦੀ ਵੀ ਹਨ। ਵਿਚਾਰਵਾਦ ਦਾ ਇਹ ਵਿਚਾਰ ਹੈ ਕਿ ਮਨੁੱਖੀ ਵਿਅਕਤਿਤਵ ਦੇ ਕੁਝ ਗੁਣ ਛੁਪੇ ਹੋਏ ਹੁੰਦੇ ਹਨ, ਜਿਨ੍ਹਾਂ ਦਾ ਵਿਕਾਸ ਕਰਨਾ ਜ਼ਰੂਰੀ ਹੁੰਦਾ ਹੈ। ਇਸੇ ਲਈ ਟੀ ਐਚ ਗ੍ਰੀਨ ਦਾ ਕਹਿਣਾ ਹੈ ਕਿ ਕਿਸੇ ਵਿਅਕਤਿਤਵ ਦੇ ਪੂਰਨ ਅਤੇ ਉਪਜਾਊ ਵਿਕਾਸ ਲਈ ਆਤਮਾ ਦੀ ਸਿੱਧੀ ਦਾ ਹੋਣਾ ਬਹੁਤ ਜ਼ਰੂਰੀ ਹੈ। ਹੁਣ ਇਸ ਤੋਂ ਅੱਗੇ ਆਪਾਂ ਮਨ ਪਦਾਰਥ ਤੋਂ ਸ੍ਰੇਸ਼ਟ ਹੈ, ਇਸ ਦੀ ਥੋੜ੍ਹੀ ਵਿਆਖਿਆ ਕਰਦੇ ਹਾਂ। ਇਸ ਤੱਥ ਦਾ ਵਰਣਨ ਹੈ ਕਿ ਵਿਚਾਰਵਾਦ ਪਦਾਰਥ ਨੂੰ ਤੁੱਛ ਸਮਝਦਾ ਹੈ ਅਤੇ ਮਨ ਨੂੰ ਉਸ ਤੋਂ ਕਿਤੇ ਵੱਧ ਸ੍ਰੇਸ਼ਟਤਾ ਯਾਨੀ ਕਿ ਮਹਾਨਤਾ ਦਿੰਦਾ ਹੈ। ਇੱਥੋਂ ਤੱਕ ਕਿ ਵਿਚਾਰਵਾਦੀ ਪਦਾਰਥ ਨੂੰ ਵਿਚਾਰ ਜਾਂ ਮਨ ਦੇ ਅਧੀਨ ਦੇਖਦੇ ਹਨ। ਮਨੁੱਖ ਦੀ ਚੇਤਨਾ ਅਤੇ ਮਨ ਹੀ ਇਹਨਾਂ ਸਭ ਵਸਤਾਂ ਦੀ ਮੌਜੂਦਗੀ ਦਰਸਾਉਂਦੇ ਹਨ। ਇਹਨਾਂ ਤੋਂ ਬਿਨਾਂ ਕਿਸੇ ਵੀ ਪ੍ਰਕਾਰ ਦੇ ਪਦਾਰਥ ਜਾਂ ਵਸਤੂ ਦੀ ਮਹੱਤਤਾ ਨੂੰ ਸਮਝਣ ਜਾਂ ਪਰਖਣ ਵਾਲਾ ਕੋਈ ਹੋਰ ਤੱਤ ਨਹੀਂ ਹੈ। ਇੱਥੋਂ ਤੱਕ ਕਿ ਪਦਾਰਥ ਨੂੰ ਪਦਾਰਥ ਜਾਂ ਵਸਤੂ ਨੂੰ ਇੱਕ ਵੱਖਰਾ ਨਾਮ ਦੇਣ ਵਾਲਾ ਵੀ ਮਨੁੱਖੀ ਮਨ ਹੀ ਹੈ। ਵਸਤੂ ਦੇ ਗੁਣਾਂ ਦਾ ਗਿਆਨ ਅਤੇ ਉਸ ਨੂੰ ਸਥਾਪਿਤ ਪ੍ਰਯੋਜਨ ਲਈ ਉਪਯੋਗੀ ਬਣਾਉਣ ਦਾ ਕੰਮ ਇਹ ਮਨ ਹੀ ਕਰਦਾ ਹੈ। ਇਸ ਲਈ ਪਦਾਰਥ ਕੇਵਲ ਪਦਾਰਥ ਹੀ ਹੈ, ਪਰ ਮਨ ਇਹਨਾਂ ਤੋਂ ਕਿਤੇ ਉੱਪਰ ਅਤੇ ਸ੍ਰੇਸ਼ਟ ਹੈ। ਆਤਮ ਅਨੁਕੂਲਤਾ ਦਾ ਸਿਧਾਂਤ। ਵਿਚਾਰਵਾਦੀ ਗਿਆਨ ਦੀ ਸਮੱਸਿਆ ਪ੍ਰਤੀ ਵੀ ਆਪਣੇ ਵਿਚਾਰ ਦਿੰਦੇ ਹਨ। ਇਹ ਗੱਲ ਦਰਸਾਉਣ ਤੋਂ ਬਾਅਦ ਕਿ ਗਿਆਨ ਦੀ ਪ੍ਰਕਿਰਿਆ ਕੇਵਲ ਮਨੁੱਖੀ ਮਨ ਅਤੇ ਇਸ ਵਿਚਲੇ ਵਿਚਾਰਾਂ ਰਾਹੀਂ ਹੀ ਸੰਭਵ ਹੈ, ਜਿਵੇਂ ਕਿ ਪ੍ਰੋਫੈਸਰ ਬਾਹਮ ਵੀ ਕਹਿੰਦੇ ਹਨ ਕਿ ਵਿਚਾਰਵਾਦ ਅਨੁਸਾਰ ਗਿਆਨ ਮਨੁੱਖੀ ਮਨ ਵਿੱਚ ਪਏ ਵਿਚਾਰਾਂ ਅਤੇ ਧਾਰਨਾਵਾਂ ਤੇ ਨਿਰਭਰ ਹੈ। ਵਿਚਾਰਵਾਦੀ ਇਸ ਦੇ ਸੱਚ ਹੋਣ ਦਾ ਪ੍ਰਮਾਣ ਵੀ ਬਣਾਉਂਦੇ ਹਨ। ਭਾਵ ਸਭ ਗਿਆਨ ਵਿਗਿਆਨ ਵਿੱਚ ਇਹ ਇੱਕ ਪ੍ਰਮੁੱਖ ਸਮੱਸਿਆ ਰਹੀ ਹੈ ਕਿ ਮਿਲਿਆ ਗਿਆਨ ਸੱਚ ਹੈ ਜਾਂ ਝੂਠ, ਇਸ ਦਾ ਪੈਮਾਨਾ ਕੀ ਹੈ, ਜਾਂ ਗਿਆਨ ਸੱਚ ਹੈ ਜਾਂ ਝੂਠ, ਇਹ ਕਿਵੇਂ ਮਾਪਿਆ ਜਾਵੇ। ਵਿਚਾਰਵਾਦੀ ਆਤਮ ਅਨੁਕੂਲਤਾ ਦੇ ਸਿਧਾਂਤ ਦੀ ਪੂਰਨ ਸਹਿਮਤੀ ਦਿੰਦੇ ਹਨ। ਇਸ ਸਿਧਾਂਤ ਅਨੁਸਾਰ ਉਹ ਗਿਆਨ ਸੱਚਾ ਹੈ ਜੋ ਮਨੁੱਖੀ ਮਨ ਦੇ ਪਹਿਲੇ ਵਿਚਾਰਾਂ ਨਾਲ ਅਨੁਕੂਲਤਾ ਰੱਖਦਾ ਹੋਵੇ, ਨਹੀਂ ਤਾਂ ਝੂਠ। ਵਿਚਾਰਵਾਦੀ ਸੱਚ ਦੇ ਮਾਪ ਲਈ ਆਤਮ ਅਨੁਕੂਲਤਾ ਦੇ ਸਿਧਾਂਤ ਤੇ ਜ਼ੋਰ ਦਿੰਦੇ ਹਨ। ਇਹ ਸਿਧਾਂਤ ਹੈ ਕਿ ਕਿਸੇ ਨਿਰਣੇ ਗਿਆਨ ਨੂੰ ਤਾਂ ਸੱਚ ਮੰਨਿਆ ਜਾਵੇ ਜੋ ਪਹਿਲੇ ਸੱਚ ਮੰਨੇ ਨਿਰਣਿਆਂ ਨਾਲ ਮੇਲ ਖਾਂਦਾ ਹੋਵੇ। ਹੁਣ ਵਿਚਾਰਵਾਦੀਆਂ ਦੀ ਗਿਆਨ ਵਿਗਿਆਨਕ ਵਿਆਖਿਆ ਉਹ ਕਿਵੇਂ ਕਰਦੇ? ਗਿਆਨ ਵਿਗਿਆਨ ਦੇ ਯੰਤਰ ਵਿੱਚ ਵਿਚਾਰਵਾਦੀਆਂ ਦਾ ਕਾਫੀ ਵੱਡਾ ਰੋਲ ਹੈ। ਇਸ ਸੰਬੰਧੀ ਇਹਨਾਂ ਨੂੰ ਧਾਰਨਾਵਾਦੀ ਵੀ ਕਿਹਾ ਜਾਂਦਾ ਹੈ। ਇਹਨਾਂ ਅਨੁਸਾਰ ਖਾਸ ਕਰਕੇ ਪਲੈਟੋ ਅਤੇ ਬਰਕਲੇ ਵਸਤੂ ਨਾਲੋਂ ਵਸਤੂ ਦੀ ਧਾਰਨਾ ਵਧੇਰੇ ਮਹੱਤਵਪੂਰਨ ਹੈ, ਜਾਂ ਇੰਜ ਕਹਿ ਲਵੋ ਕਿ ਵਸਤੂ ਆਪਣੇ ਵਿਚਾਰ ਤੋਂ ਬਿਨਾਂ ਮੌਜੂਦ ਨਹੀਂ ਰਹਿ ਸਕਦੀ। ਵਸਤੂ ਅਤੇ ਉਸ ਦੇ ਗੁਣ ਕਿਸੇ ਮਨ ਤੋਂ ਬਿਨਾਂ ਨਹੀਂ ਰਹਿ ਸਕਦੇ। ਗਿਆਨ ਵਸਤੂ ਨੂੰ ਪ੍ਰਭਾਵਿਤ ਕਰਦਾ ਹੈ। ਗਿਆਨ ਪ੍ਰਤੱਖ ਰੂਪ ਵਿੱਚ ਨਹੀਂ ਹੁੰਦਾ, ਬਲਕਿ ਵਿਚਾਰਾਂ ਰਾਹੀਂ ਸਾਡੇ ਤੱਕ ਪਹੁੰਚ ਪਹੁੰਚਦਾ ਹੈ। ਵਸਤਾਂ ਸਰਵ ਵਿਆਪਕ ਨਹੀਂ ਹਨ, ਜਿਵੇਂ ਕਿ ਯਥਾਰਥਵਾਦੀ ਕਹਿ ਚੁੱਕੇ ਹਨ, ਬਲਕਿ ਵੇਖਣ ਵਾਲੇ ਦੇ ਦ੍ਰਿਸ਼ਟੀਕੋਣ ਦੇ ਅਨੁਸਾਰ ਬਦਲਦੀਆਂ ਰਹਿੰਦੀਆਂ ਹਨ। ਦੂਸਰੇ ਸ਼ਬਦਾਂ ਵਿੱਚ ਸੱਤਾ ਪੂਰਨ ਤੌਰ ਤੇ ਚੇਤਨਾ ਤੇ ਨਿਰਭਰ ਹੈ। ਇਸੇ ਕਰਕੇ ਹੀ ਵਿਚਾਰਵਾਦ ਨੂੰ ਅਪਦਾਰਥਵਾਦ ਅਤੇ ਕਦੇ-ਕਦੇ ਅਧਿਆਤਮਵਾਦ ਵੀ ਕਹਿੰਦੇ ਹਨ। ਕੱਲ੍ਹ ਨੂੰ ਅਸੀਂ ਅਗਲੇ ਚੈਪਟਰ ਦੇ ਵਿੱਚ ਵਿਚਾਰਵਾਦ ਅਤੇ ਯਥਾਰਥਵਾਦ ਦੇ ਵਿੱਚ ਅੰਤਰ ਬਾਰੇ ਗੱਲ ਕਰਾਂਗੇ। ਅੱਜ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਅੱਛੀ ਲੱਗਦੀ ਹੋਏਗੀ ਔਰ ਤੁਸੀਂ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਆਪ ਜੀ ਦੀ ਮਿਹਰਬਾਨੀ ਹੋਵੇਗੀ। ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।